ਪੇਸ਼ ਕਰ ਰਹੇ ਹਾਂ ਦਿਹਾਤੀ ਪ੍ਰੋਗਰਾਮ।
ਉਹ ਮੈਂ ਕਿਹਾ ਰੁਲੀਆ ਰਾਮ ਜੀ।
ਆਜੋ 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 ਸੰਧੂ ਸਾਹਿਬ, ਆਜੋ ਬੱਚਿਆਂ ਵਾਲਿਓ, ਆਜੋ।
ਆ ਗਏ ਜੀ, ਆ ਗਏ। ਜੈ ਹਿੰਦ ਜੀ ਰੁਲੀਆ ਰਾਮ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ। ਸੰਧੂ ਸਾਹਿਬ, ਬੱਚਿਆਂ ਵਾਲਿਓ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਆਪਣਾ ਸੁਣਾਓ।
ਤਕੜਾ ਤਕੜਾ। ਦੇਖੋ, ਖੇਤਰ ਕੋਈ ਵੀ ਹੋਵੇ, ਚਾਹੇ ਉਹ ਆਪਾਂ ਖੇਤੀਬਾੜੀ ਦੇ ਖੇਤਰ ਦੀ ਗੱਲ ਕਰ ਲਈਏ, ਚਾਹੇ ਉਦਯੋਗਿਕ ਖੇਤਰ ਦੀ ਗੱਲ ਕਰ ਲਈਏ, ਤੇ ਇਹਨਾਂ ਦੋਨਾਂ ਖੇਤਰਾਂ ਦੇ ਵਿੱਚ ਹੀ ਜਿਹੜੇ ਸਾਡੇ ਮਜ਼ਦੂਰ ਭਰਾ ਹੈ, ਉਹ ਸਾਡੀਆਂ ਬਾਹਾਂ ਨੇ, ਸੱਜੀਆਂ ਖੱਬੀਆਂ ਬਾਹਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂ ਹਾਂ,
ਉਹਨਾਂ ਤੋਂ ਬਿਨਾਂ ਇਹਨਾਂ ਕੰਮਾਂ ਦੀ ਸਫਲਤਾ ਦੇ ਬਾਬਤ ਆਪਾਂ ਕਿਆਸ ਆਰਾਈ ਵੀ ਨਹੀਂ ਕਰ
ਨਹੀਂ ਕਰ ਸਕਦੇ ਜੀ, ਨਹੀਂ ਕਰ ਸਕਦੇ ਜੀ। ਦੇਖੋ ਕਿਹੋ ਜਿਹਾ ਮਰਜ਼ੀ ਮੌਸਮ ਹੋਵੇ।
ਸੋ ਇਸੇ ਕਰਕੇ ਕਹਿੰਦੇ ਆ ਵੀ ਭਾਈ ਮਜ਼ਦੂਰ ਦੇ ਜਦੋਂ ਕੰਮ ਖਤਮ ਹੁੰਦਾ ਨਾ, ਜਿਹੜੀ ਮਿਹਨਤ ਹੈ,
ਹਾਂ, ਮੁੜਕਾ ਸੁੱਕਣ ਤੋਂ ਪਹਿਲਾਂ ਉਹਦੇ ਰੱਖ ਦਿਓ ਜੀ ਇਹਦੀ।
ਹਾਂ, ਰੱਖ ਦਿਓ। ਸੋ ਇਸ ਕਰਕੇ ਇਹ ਗੱਲ ਦਾ ਮਤਲਬ ਔਰ ਮਕਸਦ ਇਹੀ ਹੈ ਕਿ ਜੇ ਇਹ ਕੰਮਾਂ ਦਾ ਸਾਡੇ ਨਾਲ ਸਾਥ ਨਾ ਹੋਵੇ, ਮਜ਼ਦੂਰਾਂ ਦਾ ਸਾਡੇ ਨਾਲ ਸਾਥ ਨਾ ਹੋਵੇ, ਤੇ ਕੋਈ ਵੀ ਕੰਮ ਹੈ ਜਿਹੜਾ ਉਹਨੂੰ ਅਸੀਂ ਸਹੀ ਤਰੀਕੇ ਨਾਲ ਜਾਂ ਉਹ ਤੋਂ ਜਿੰਨਾ ਅਸੀਂ ਮੁਨਾਫਾ, ਹੁਣ ਆਪਾਂ ਮੁਨਾਫਾ ਕਮਾਉਂਦੇ ਆ, ਇਹ ਮੁਨਾਫਾ ਸਾਡੇ ਤੱਕ ਤਾਂ ਪਹੁੰਚਦਾ ਜੇ ਸਾਡੇ ਵੀਰ ਭਰਾ ਇਹ ਮਿਹਨਤ ਕਰਕੇ ਸਾਨੂੰ ਮੁਨਾਫੇ ਉਹ ਬਣਾਉਂਦੇ ਆ,
ਹੂੰ ਨਾ, ਦਿਨ ਰਾਤ ਮਿਹਨਤ ਕਰਦੇ ਆ ਜੀ।
ਕਰਦੇ ਹੈ ਜੀ।
ਹਾਂ
ਹੁਣ ਤੁਸੀਂ ਦੇਖ ਲਓ, ਆਹ ਬਿਲਡਿੰਗਾਂ ਬਣ ਗਈਆਂ, ਆਪਾਂ ਦੇਖ ਲਿਆ ਕਿੰਨੇ ਕਿੰਨੇ ਬਹੁ ਮੰਜ਼ਲੀ ਇਮਾਰਤਾਂ ਨੇ, ਸੜਕਾਂ ਦੇ ਜਾਲ ਵਿਛ ਗਏ, ਹੈ ਕਿ ਨਹੀਂ?
ਹਾਂ ਨਾ ਨਾ।
ਨਕਸ਼ੇ ਬਦਲ ਗਏ। ਆਪਾਂ ਜੇ ਥੋੜਾ ਜਿਹਾ ਪਿਛੋਕੜ ਵੱਲ ਜਾ ਕੇ ਦੇਖੀਏ, ਹਿੰਦੁਸਤਾਨ ਨੂੰ ਜਿਹੜਾ ਹੈ ਆਪਾਂ ਪਿੰਡਾਂ ਦੇ ਦੇਸ਼ ਕਹਿ ਸਕਦੇ ਸੀ।
ਹਾਂ
ਹੁਣ ਤਾਂ ਮਤਲਬ ਜੇ ਦੇਖਿਆ ਜਾਵੇ, ਕੋਈ ਬਾਹਰ ਅੰਦਰ ਗਿਆ ਹੋਵੇ ਬੰਦਾ, ਜਦੋਂ ਆ ਕੇ ਦੇਖਦਾ, ਅਗਲਾ ਕਹਿੰਦਾ ਤਾਂ ਬਲੈਤ ਬਣੀ ਪਈ ਹੈ ਵੀ, ਪਤਾ ਹੀ ਨਹੀਂ ਲੱਗਦਾ।
ਹਾਂ, ਪਤਾ ਨਹੀਂ ਲੱਗਦਾ ਜੀ।
ਇਹ ਸਾਰਾ ਸਾਡੇ ਮਜ਼ਦੂਰ ਵੀਰਾਂ ਦੇ ਸਹਿਯੋਗ ਦੇ ਨਾਲ ਹੈ, ਉਹਨਾਂ ਦੀ ਮਿਹਨਤ ਦੇ ਨਾਲ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਦਿਨ ਰਾਤ ਉਹਨਾਂ ਨੇ ਇੱਕ ਕਰਕੇ ਇਹਨੂੰ ਉਸਾਰਿਆ ਹੈ ਪੂਰੇ ਹਿੰਦੁਸਤਾਨ ਨੂੰ,
ਹਾਂ ਹਾਂ, ਬਿਲਕੁਲ ਬਿਲਕੁਲ। ਤਾਂ ਹੀ ਦੇਖੋ ਆਪਾਂ ਦਿਨ ਮਨਾਉਂਦੇ ਜੀ ਪੂਰੇ ਦੁਨੀਆ ਦੇ ਵਿੱਚ।
ਦੁਨੀਆ ਵਿਸ਼ਵ ਦੇ ਵਿੱਚ।
ਹਾਂ
ਔਰ ਇਹ ਵੀ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਵਿਸ਼ਵ ਦੇ ਨਿਰਮਾਣ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਹੈ ਉਹਨੂੰ ਆਪਾਂ ਕਿਤੇ ਨਾ ਕਿਤੇ ਜਦੋਂ ਦੇਖਦੇ ਹਾਂ, ਬਹੁਤ ਵੱਡਾ ਇੱਕ ਵਿਸ਼ਵ ਨਿਰਮਾਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਹਾਂ ਹਾਂ।
ਸੋ ਅੱਜ ਮਜ਼ਦੂਰਾਂ ਦਾ ਦਿਹਾੜਾ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, 1 ਮਈ ਦਾ ਦਿਹਾੜਾ ਮਨਾਇਆ ਜਾਂਦਾ, ਵਿਸ਼ਵ ਪੱਧਰ ਤੇ ਮਨਾਇਆ ਜਾਂਦਾ ਹੈ।
ਹੂੰ। ਹਾਂ।
ਤੇ ਮਜ਼ਦੂਰ ਭਰਾਵਾਂ ਦੇ ਸਾਡਾਂ ਦੇ ਕੁਝ ਹੱਕ ਵੀ ਹੈ, ਕੁਝ ਨੂੰ ਪਤਾ ਹੈ, ਕੁਝ ਨੂੰ ਨਹੀਂ ਵੀ ਪਤਾ ਹੈ। ਇਸ ਬਾਰੇ ਕਿ ਉਹਨਾਂ ਦੇ ਹੱਕਾਂ ਦੇ ਬਾਬਤ ਜਾਗਰੂਕ ਉਹਨਾਂ ਨੂੰ ਜ਼ਰੂਰ ਹੋਣ ਦੀ ਲੋੜ ਹੈ।
ਹੂੰ।
ਮਜ਼ਦੂਰਾਂ ਦੇ ਹੱਕਾਂ ਦੇ ਬਾਬਤ ਨਾ ਸ਼੍ਰੀ JASWINDER DHADDA ਹੋਰਾਂ ਕੁਝ ਜਾਣਕਾਰੀ ਸਾਂਝੀ ਕੀਤੀ ਹੈ। ਤੁਹਾਂ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ, ਆਪਾਂ ਨਾਲ ਸਾਂਝੀਆਂ ਕਰਦੇ ਹਾਂ।
ਸ਼੍ਰੀ JASWINDER DHADDA ਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਤੁਸੀਂ ਪੈਰਾ ਲੀਗਲ ਵਾਲੰਟੀਅਰ ਹੋ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਕਪੂਰਥਲਾ ਦੇ ਵਿੱਚ, ਔਰ ਇਸ ਤੋਂ ਇਲਾਵਾ ਤੁਸੀਂ ਸਮਾਜ ਸੇਵਾ ਦੇ ਕੰਮ ਵਿੱਚ ਵੀ ਆਪਣਾ ਪੂਰਾ ਯੋਗਦਾਨ ਪਾ ਰਹੇ ਹੋ, ਕਿਉਂਕਿ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ, ਮਜ਼ਦੂਰਾਂ ਦੀ ਮਹੱਤਤਾ ਦੀ ਗੱਲ ਕੀਤੀ ਜਾਂਦੀ ਹੈ, ਤੇ ਖਾਸ ਕਰਕੇ ਜਿਹੜੇ ਆਪਾਂ ਗੱਲ ਕਰਦੇ ਹਾਂ ਕਿ ਉਸਾਰੀ ਦੇ ਅਧੀਨ ਬਹੁਤ ਸਾਰੇ ਕੰਮ ਹੁੰਦੇ ਆ, ਸੋ ਉਹ ਮਜ਼ਦੂਰਾਂ ਦੇ ਕਿਸ ਤਰੀਕੇ ਦੇ ਹੱਕ ਨੇ ਜਾਂ ਕੀ ਸਹੂਲਤਾਂ ਲੈ ਸਕਦੇ ਨੇ, ਇਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਕੋਲ ਹਾਸਲ ਕਰਨੀ ਹੈ। ਪਹਿਲਾਂ ਤਾਂ ਗੱਲ ਇਹ ਆਈ ਨਹੀਂ ਕਿ 1 ਮਈ ਦਾ ਦਿਨ ਪੂਰੀ ਦੁਨੀਆ 'ਚ ਆਪਾਂ ਮਨਾਉਂਦੇ ਹਾਂ ਮਜ਼ਦੂਰ ਦਿਹਾੜੇ ਦੇ ਤੌਰ ਤੇ, ਤੇ ਕਿਉਂ ਮਨਾਇਆ ਜਾਂਦਾ ਇਹ ਦਿਨ, ਕੀ ਖਾਸ ਮਹੱਤਤਾ ਲੈ ਕੇ ਇਸ ਦਿਨ ਨੂੰ ਚੁਣਿਆ ਗਿਆ?
ਧੰਨਵਾਦ ਜੀ। ਇਹ ਜਿਹੜਾ ਮਜ਼ਦੂਰ ਦਿਹਾੜਾ ਹੈਗਾ, ਇਹ ਸ਼ਿਕਾਗੋ ਦੇ ਅਮਰੀਕਾ ਦੇ ਸ਼ਹਿਰ ਵਿੱਚ ਇਹ ਮਤਲਬ ਮਜ਼ਦੂਰਾਂ ਤੋਂ ਵੱਧ ਕੰਮ ਲਿਆ ਜਾਂਦਾ ਸੀ, ਉਹਨੂੰ ਪੈਸੇ ਘੱਟ ਦਿੰਦੇ ਸੀਗੇ। ਉੱਥੇ ਮਜ਼ਦੂਰਾਂ ਨੇ ਸੰਘਰਸ਼ ਕੀਤਾ ਸੀਗਾ ਅਤੇ ਉਹਨਾਂ ਨੇ ਦਿਹਾੜੀ ਉਹਨਾਂ ਤੋਂ 10 ਘੰਟੇ ਲਈ ਜਾਂਦੇ ਸੀ, 8 ਘੰਟੇ ਲਈ ਉਹਨੇ ਜੱਦੋ-ਜਹਿਦ ਕਰਕੇ ਕੀਤੀ ਸੀ।
ਹੂੰ
ਬਹੁਤ ਸ਼ਹੀਦ ਵੀ ਹੋ ਗਏ ਸੀ ਮਜ਼ਦੂਰ। ਇਹ ਉਸ ਤੋਂ ਹੀ ਪੂਰੇ ਦੇਸ਼ ਦੇ ਵਿੱਚ ਬਾਲ ਮਜ਼ਦੂਰ ਦਾ ਦਿਹਾੜਾ 1 ਮਈ ਨੂੰ ਮਨਾਇਆ ਜਾਂਦਾ ਹੈ।
ਹੂੰ ਹੂੰ ਯਾਨੀ ਉਸ ਤੋਂ ਬਾਅਦ ਜਿਹੜਾ ਹੈ ਉਹ ਦਿਨ ਜਿਹੜਾ ਸ਼ੁਰੂ ਹੋ ਗਿਆ ਮਜ਼ਦੂਰ ਦਿਹਾੜੇ ਦੇ ਤੌਰ ਤੇ।
ਹਾਂਜੀ।
ਕਿਉਂ ਵੈਸੇ ਵੀ ਦੇਖੋ ਮਜ਼ਦੂਰਾਂ ਦੀ ਬੜੀ ਮਹੱਤਤਾ ਹੈ ਜਸਵਿੰਦਰ ਜੀ।
ਹਾਂਜੀ।
ਜਦੋਂ ਆਪਾਂ ਗੱਲ ਕਰੀਏ ਕਿ ਕੋਈ ਵੀ ਕੰਮ ਹੋਵੇ ਤੇ ਉਹਦੇ ਵਿੱਚ ਉਹ ਆਪਣਾ ਪੂਰਾ ਯੋਗਦਾਨ ਪਾਉਂਦੇ ਨੇ, ਚਾਹੇ ਉਹ ਉਸਾਰੀ ਦਾ ਕੰਮ ਹੈ, ਚਾਹੇ ਪ੍ਰੋਡਕਸ਼ਨ ਦਾ ਕੰਮ ਹੈ, ਜਾਂ ਇੰਡਸਟਰੀ ਦੀ ਗੱਲ ਕਰ ਲਈਏ, ਖੇਤੀਬਾੜੀ ਦੀ ਗੱਲ ਕਰ ਲਈਏ, ਹਰ ਖੇਤਰ 'ਚ ਆਪਣਾ ਯੋਗਦਾਨ ਪਾਉਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ, ਦੇਖੋ ਆਪਣੇ ਉਸਾਰੀ ਅਧੀਨ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਪਰ ਕਈ ਵਾਰ ਸਾਡੇ ਮਜ਼ਦੂਰ ਵਾਂਝੇ ਰਹਿ ਜਾਂਦੇ ਹੈਗੇ ਆ। ਸੋ ਉਸਾਰੀ ਜਿਹੜੇ ਮਜ਼ਦੂਰ ਨੇ ਇਹ ਕੌਣ-ਕੌਣ ਹੁੰਦੇ ਆ ਔਰ ਕਿੱਥੇ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਤਾਂ ਕਿ ਸਮੇਂ ਸਿਰ ਜਿਹੜੀਆਂ ਸਹੂਲਤਾਂ ਮਿਲਣ ਉਹਨਾਂ ਨੂੰ?
ਜਿਹੜੇ ਮਜ਼ਦੂਰ ਹੈਗੇ ਆ, ਜਿਸ ਦੀ ਉਮਰ 18 ਤੋਂ 60 ਸਾਲ ਹੈਗੀ ਆ, ਉਹਨੇ ਪਿਛਲੇ 12 ਮਹੀਨਿਆਂ ਦੌਰਾਨ ਘੱਟੋ ਘੱਟ 90 ਦਿਨ ਆਪਣਾ ਉਸਾਰੀ ਮਜ਼ਦੂਰ ਦਾ ਕੰਮ ਕੀਤਾ ਹੋਵੇ ਅਤੇ ਉਸ ਦੀ ਉਮਰ 18 ਤੋਂ 60 ਸਾਲ ਹੋਵੇ, ਉਹ ਮਜ਼ਦੂਰ ਰਜਿਸਟਰ ਹੋ ਸਕਦਾ ਹੈਗਾ ਅਤੇ ਉਸ ਨੂੰ ਫਿਰ ਸਰਕਾਰ ਤੋਂ ਸਹੂਲਤਾਂ ਮਿਲਦੀਆਂ ਹੈਗੀਆਂ।
ਹੂੰ ਹੂੰ ਤੇ ਕਿੱਥੇ ਆਪਾਂ ਨੇ ਆਪਣੇ ਆਪ ਨੂੰ ਜਾ ਕੇ ਰਜਿਸਟਰ ਕਰਾਉਣਾ ਹੈਗਾ?
ਇਹ ਜੀ ਆਪਣੇ ਅੱਗੇ ਤਾਂ ਅਸੀਂ ਪਿੰਡਾਂ ਦੇ ਵਿੱਚ ਕੈਂਪ ਲਾਈਦੇ ਸੀਗੇ। ਕੈਂਪ ਲਾ ਕੇ ਅਸੀਂ ਤੇ ਮਜ਼ਦੂਰਾਂ ਨੂੰ ਰਜਿਸਟਰ ਕਰੀਦਾ, ਇਹ ਕਾਪੀਆਂ ਬਣਾਈ ਦੀਆਂ ਸੀਗੀਆਂ ਮੌਕੇ 'ਤੇ ਅਸੀਂ, ਤੇ ਜੇ ਕੋਈ ਗਲਤੀ ਹੁੰਦੀ ਸੀ ਜਾਂ ਕੋਈ ਫਾਰਮ 'ਚ ਕੋਈ ਕਮੀ ਹੁੰਦੀ ਸੀ, ਅਸੀਂ ਮੌਕੇ 'ਤੇ ਦੱਸ ਦਈਦਾ ਸੀ।
ਹੂੰ ਹੂੰ
ਅੱਜ ਕੱਲ੍ਹ ਸਰਕਾਰ ਨੇ ਸੁਵਿਧਾ ਸੈਂਟਰ ਵਿੱਚ ਔਨਲਾਈਨ ਕਰ ਦਿੱਤਾ ਹੈਗਾ, ਜਿੱਥੇ ਕਿ ਮਜ਼ਦੂਰਾਂ ਦੀ ਬਹੁਤ ਹੀ ਖੱਜਲ ਖੁਆਰੀ ਹੁੰਦੀ ਹੈਗੀ ਆ, ਕਿਉਂਕਿ ਕਦੀ ਨੈੱਟ ਦੀ ਪ੍ਰੋਬਲਮ ਆ ਜਾਂਦੀ ਹੈਗੀ ਆ ਵੀ ਨੈੱਟ ਨਹੀਂ ਚੱਲਦਾ ਹੈਗਾ, ਵੀ ਕਦੀ ਲਾਈਟ ਚਲ ਜਾਂਦੀ ਹੈਗੀ ਆ ਵੀ ਅੱਜ ਨਾ ਆਇਓ।
ਹੂੰ
ਅਸੀਂ ਪਿੰਡਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਈਦੇ ਹੈਗੇ ਆ। ਅਸੀਂ ਪਿੰਡ ਪਾਂਸਟਾ, ਪਿੰਡ ਬਾਧਾਂ ਵਿਖੇ ਅਸੀਂ ਕਾਪੀਆਂ ਬਣਾਈਆਂ ਸੀਗੀਆਂ।
ਹੂੰ
ਅਸੀਂ ਉਹਦੇ ਕੈਂਪ ਲਾ ਕੇ ਜਿਨ੍ਹਾਂ ਦੇ ਐਲੀਜੀਬਲ ਸੀਗੇ ਉਹਨਾਂ ਦੀਆਂ ਅਸੀਂ ਕਾਪੀਆਂ ਬਣਾਈਆਂ ਸੀਗੀਆਂ। ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਹੈਗਾ, ਜਿੱਦਾਂ ਪਹਿਲਾਂ ਵੀ ਕੈਂਪ ਲੱਗਦੇ ਸੀ ਪਿੰਡਾਂ ਦੇ ਵਿੱਚ, ਵੀ ਇੱਦਾਂ ਵੀ ਕੈਂਪ ਲਾਏ ਜਾਣ ਅਤੇ ਇਹਨਾਂ ਨੂੰ ਵੱਧ ਤੋਂ ਵੱਧ ਜਾਗਰਤ ਕੀਤਾ ਜਾਵੇ, ਤਾਂ ਕਿ ਜਿਹੜਾ ਸੁਵਿਧਾ ਸੈਂਟਰ ਵਿੱਚ ਖੱਜਲ ਖੁਆਰੀ ਹੁੰਦੀ ਹੈਗੀ ਆ ਉਹਨੂੰ ਰੋਕਿਆ ਜਾਵੇ।
ਬਿਲਕੁਲ, ਕਿਉਂ ਦਿਹਾੜੀ ਭੰਨ ਕੇ ਆਉਂਦਾ ਤੇ ਇੱਕ ਬੰਨੇ ਜਦੋਂ ਕੰਮ ਵੀ ਨਾ ਹੋਇਆ ਤੇ ਦਿਹਾੜੀ ਵੀ ਉਹਦੀ ਭੰਨੀ ਗਈ ਤੇ ਕਾਫੀ ਨੁਕਸਾਨ ਉਹਦਾ ਹੋ ਜਾਏਗਾ। ਹੁਣ ਆਪਾਂ JASWINDER ਜੀ ਦੀ ਗੱਲ ਕਰਦੇ ਹਾਂ ਕਿ ਉਸਾਰੀ ਅਧੀਨ ਜਿਹੜੇ ਕਿਹੜੇ ਕਿਹੜੇ ਕੰਮ ਹੈ ਜਿਹੜੇ ਕਿ ਇਸ ਸ਼੍ਰੇਣੀ ਵਿੱਚ ਆ ਜਾਂਦੇ ਆ।
ਇਹਦੇ ਵਿੱਚ ਰਾਜ ਮਿਸਤਰੀ, ਜਾਲ ਬੰਨ੍ਹਣ ਵਾਲਾ, ਕਾਰਪੈਂਟਰ, ਬਿਲਡਿੰਗ ਜਿਹੜਾ ਗੇਟ ਗਰਿੱਲਾਂ ਬਣਾਉਂਦੇ ਹੈਗੇ ਆ, ਪੇਂਟਰ, ਆਰੇ 'ਤੇ ਕੰਮ ਕਰਦਾ ਹੈਗਾ, ਪਲੰਬਰ ਦੇ ਦਿਹਾੜੀ ਮਜ਼ਦੂਰ, ਖੇਤ ਮਜ਼ਦੂਰ, ਬਿਜਲੀ ਦਾ ਕੰਮ ਕਰਨ ਵਾਲੇ, ਇਹ ਸਾਰੇ ਮਜ਼ਦੂਰ ਰਜਿਸਟਰਡ ਹੋ ਸਕਦੇ ਹੈਗੇ ਆ।
ਤੇ ਕਿੱਥੇ ਜਾ ਕੇ ਆਪਾਂ ਨੇ ਇਹ ਕੰਮ ਕਰਨਾ ਪੈਂਦਾ ਹੈ, ਕਿੱਥੇ ਕੋਈ ਅਪਲਾਈ ਕਰਨਾ ਪੈਂਦਾ ਹੈ ਇਸ ਕੰਮ ਵਾਸਤੇ?
ਹਾਂਜੀ ਸਰ, ਇਹ ਆਪਣਾ ਇੱਕ ਆਧਾਰ ਕਾਰਡ ਚਾਹੀਦਾ ਹੈਗਾ ਅਤੇ ਫੋਟੋਆਂ 3 ਪਾਸਪੋਰਟ ਸਾਈਜ਼ ਲੱਗਦੀਆਂ ਹੈਗੀਆਂ ਅਤੇ ਸੇਵਾ ਕੇਂਦਰ ਉੱਥੋਂ ਪਰਫੋਰਮਾ ਮਿਲ ਜਾਂਦਾ ਹੈਗਾ ਅਤੇ ਉਹ ਪਰਫੋਰਮਾ ਭਰ ਕੇ ਸਰਪੰਚ ਤੋਂ ਤਸਦੀਕ ਕਰਾ ਕੇ ਜੇ 90 ਦਿਨ ਕੰਮ ਕੀਤਾ, ਫਿਰ ਆਪਣਾ ਜਿਹੜਾ ਉਹਦਾ ਠੇਕੇਦਾਰ ਆ ਉਹਦੀ ਸਟੈਂਪ ਲੱਗਦੀ ਹੈਗੀ, ਉਹਦੇ ਸਾਈਨ ਹੁੰਦੇ ਆ, ਉਹਦਾ ਮੋਬਾਇਲ ਨੰਬਰ ਲਿਖਿਆ ਜਾਂਦਾ ਹੈਗਾ ਅਤੇ ਜਿਹਦੀ ਉਮਰ 18 ਤੋਂ 60 ਸਾਲ ਹੈਗੀ ਆ, ਉਹ ਫਿਰ ਸਿੱਧਾ ਜਾ ਕੇ ਸੁਵਿਧਾ ਸੈਂਟਰ ਵਿੱਚ ਆਪ ਜਾ ਕੇ ਤਾਂ ਉਹ ਉੱਥੇ ਅਪਲਾਈ ਕਰ ਸਕਦਾ ਹੈਗਾ।
ਹੂੰ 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 ਤੇ ਫਿਰ ਜਿਹੜੀ ਕਾਪੀ ਬਣ ਜਾਂਦੀ ਹੈ ਕੋਈ?
ਹਾਂਜੀ, ਇਹ ਫਿਰ ਕਾਪੀ ਬਣ ਜਾਂਦੀ ਹੈ। ਅੱਗੇ ਤਾਂ ਕਾਪੀਆਂ ਗੁਲਾਬੀ ਰੰਗ ਦੀਆਂ ਬਣ ਜਾਂਦੀਆਂ ਨੇ, ਅੱਜ ਉਹ ਥੋੜ੍ਹਾ ਪੇਪਰ ਔਨਲਾਈਨ ਕੱਢ ਕੇ ਦੇ ਦਿੰਦੇ ਹੈਗੇ ਉਹਨਾਂ ਨੂੰ ਅਤੇ ਉਹਦੇ 'ਤੇ ਉਹਨਾਂ ਨੂੰ ਕਾਫੀ ਫਿਰ ਸਹੂਲਤਾਂ ਮਿਲਦੀਆਂ।
ਹੂੰ ਠੀਕ ਹੈ ਜੀ। ਕੋਈ ਇਹਦੀ ਬੁਨਿਆਦ ਵੀ ਹੁੰਦੀ ਵੀ ਕਿੰਨੀ ਦੇਰ ਰਹਿੰਦੀ ਹੈਗੀ ਹੈ?
ਹਾਂਜੀ ਸਰ, ਇਹਦੀ ਮਿਆਦ ਮਤਲਬ ਕਿ 1 ਸਾਲ ਵੀ ਕਾਪੀ ਬਣਦੀ ਕਿ 3 ਸਾਲ ਵੀ ਬਣਦੀ ਹੈਗੀ ਹੈ ਅਤੇ 1 ਸਾਲ ਤੋਂ ਬਾਅਦ ਆਪਾਂ ਨੂੰ ਰੀਨਿਊ ਕਰਾਉਣੀ ਪੈਂਦੀ ਹੈ।
ਹੂੰ
ਜਿਹਨੇ 3 ਸਾਲ ਦੀ ਬਣੀ ਉਹਨੂੰ 3 ਸਾਲ ਬਾਅਦ ਰੀਨਿਊ ਕਰਾਉਣੀ ਪੈਂਦੀ ਹੈ। ਜੇ ਉਹ ਨਹੀਂ ਕਰਾਉਂਦਾ, ਉਹਨਾਂ ਨੂੰ 1 ਸਾਲ ਸਰਕਾਰ ਗ੍ਰੇਸ ਪੀਰੀਅਡ ਦਿੰਦੀ ਹੈਗੀ ਹੈ।
ਹੂੰ
1 ਸਾਲ ਦੇ ਵਿੱਚ ਵਿੱਚ ਉਹ ਕਾਪੀ ਆਪਣੀ ਰੀਨਿਊ ਕਰਾ ਸਕਦਾ ਹੈਗਾ। ਜੇ ਉਹ ਨਹੀਂ ਕਰਾਉਂਦਾ ਤਾਂ ਉਹਦੀ ਕਾਪੀ ਕੈਂਸਲ ਕੀਤੀ ਜਾਂਦੀ ਹੈਗੀ ਆ, ਉਹਨੂੰ ਨਵੇਂ ਸਿਰਿਓਂ ਫਿਰ ਦੁਬਾਰਾ ਅਪਲਾਈ ਕਰਨੇ ਪੈਂਦਾ ਹੈਗਾ, ਫਿਰ ਜਾ ਕੇ ਉਹਦੀ ਕਾਪੀ ਬਣਦੀ ਜੀ। ਬਹੁਤੇ ਲੋਕਾਂ ਨੂੰ ਜਾਗਰੂਕਤਾ ਨਹੀਂ, ਉਹ ਕਾਪੀਆਂ ਬਣਾ ਲੈਂਦੇ ਆ, ਆਪਣੇ ਪੇਟੀ ਜਾ ਕੇ ਰੱਖ ਲੈਂਦੇ ਆ, ਟਰੰਕ 'ਚ ਰੱਖ ਲੈਂਦੇ ਹੈਗੇ ਆ। ਉਹਨਾਂ ਨੂੰ ਇਹ ਜਾਣਕਾਰੀ ਨਹੀਂ ਹੈਗੀ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾਵੇ ਅਤੇ ਪਿੰਡਾਂ ਦੇ ਵਿੱਚ ਕੈਂਪ ਲਾਏ ਜਾਣ। ਜਿਹੜੀਆਂ ਪੰਚਾਇਤਾਂ ਪਿੰਡਾਂ ਦੀਆਂ ਪੰਚਾਇਤਾਂ ਮੁੱਖ ਪਿੰਡ ਦਾ ਹੁੰਦੀ ਹੈਗੀ ਆ, ਮੋਹਰਾ ਹੁੰਦੀ ਹੈਗੀ ਆ, ਵੀ ਪੰਚਾਇਤਾਂ ਦੇ ਜ਼ਰੀਏ ਜਿੱਦਾਂ ਆਮ ਇਜਲਾਸ ਬੁਲਾਉਂਦੇ ਆ, ਆਮ ਇਜਲਾਸ ਦੇ ਵਿੱਚ ਵੀ ਇਹ ਮਤਲਬ ਇਹਨਾਂ ਨੂੰ ਸੱਦਿਆ ਜਾਵੇ ਕੋਈ ਮਾਹਿਰਾਂ ਨੂੰ, ਉਹ ਇਹਨਾਂ ਨੂੰ ਮਜ਼ਦੂਰਾਂ ਬਾਰੇ ਦੱਸਿਆ ਜਾਵੇ ਕਿ ਉਹ ਮਜ਼ਦੂਰ ਆਪਣੇ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈਗਾ, ਕਿ ਉਹ ਮਜ਼ਦੂਰ ਦੀ ਉਸਾਰੀ ਤੋਂ ਬਗੈਰ ਕੋਈ ਕੰਮ ਨਹੀਂ ਸਿਰੇ ਚੜ੍ਹ ਸਕਦਾ ਹੈਗਾ।
ਹੂੰ
ਇਸ ਲਈ ਮੈਂ ਤਾਂ ਇਹੀ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਇਹਨਾਂ ਨੂੰ ਮਤਲਬ ਜਾਗਰਤ ਵੱਧ ਤੋਂ ਵੱਧ ਕੀਤਾ ਜਾਵੇ।
ਹੂੰ ਹੂੰ ਅੱਛਾ JASWINDER ਜੀ, ਜਦੋਂ ਗੱਲ ਕਰਦੇ ਹਾਂ ਕਿ ਕਾਪੀ ਤਾਂ ਉਹਨੇ ਬਣਾ ਲਈ, ਇਹਦੇ ਨਾਲ ਕੀ ਫਾਇਦੇ ਜੁੜੇ ਹੋਏ ਆ ਜਿਹਦੇ ਕਰਕੇ ਕਿਸਾਨ ਜਿਹੜਾ ਮਜ਼ਦੂਰ ਹੈਗਾ ਕੋਈ ਵੀ ਉਸਾਰੀ ਅਧੀਨ ਕੰਮ ਕਰਦਾ ਵੱਖ-ਵੱਖ, ਉਹ ਇਸ ਪਾਸੇ ਵੱਲ ਆਏ, ਕੀ ਫਾਇਦੇ ਉਹਨੂੰ ਲੈਣੇ ਚਾਹੀਦੇ ਆ ਜਾਂ ਮਿਲਣਗੇ ਉਹਨੂੰ?
ਸਰ, ਇਹਦੇ ਵਿੱਚ ਪਹਿਲੀ ਕਲਾਸ ਤੋਂ ਲੈ ਕੇ 12ਵੀਂ ਤੱਕ ਉਹਨਾਂ ਦੇ ਬੱਚਿਆਂ ਨੂੰ ਵਜ਼ੀਫੇ ਮਿਲਦੇ ਹੈਗੇ ਆ।
ਹੂੰ
ਜੇ ਮਤਲਬ ਉਹਨਾਂ ਦੇ ਬੱਚੇ ਨੇ ਉਚੇਰੀ ਵਿੱਦਿਆ ਹਾਸਲ ਕਰਨੀ ਹੈਗੀ ਆ, ਜਿੱਦਾਂ ਡਾਕਟਰ ਬਣਨਾ, ਇੰਜੀਨੀਅਰਿੰਗ ਬਣਨਾ ਜਾਂ ਪ੍ਰੋਫੈਸਰ ਬਣਨਾ ਹੈਗਾ, ਉਹ ਮਜ਼ਦੂਰ ਤਾਂ ਵਿਚਾਰਾ ਸਾਈਕਲ 'ਤੇ ਝੋਲਾ ਚੱਕਿਆ ਹੁੰਦਾ, ਦਿਹਾੜੀ ਲਾ ਕੇ ਘਰ ਨੂੰ ਉਹਦਾ ਬੜੀ ਮੁਸ਼ਕਿਲ ਨਾਲ ਰੋਟੀ ਦਾ ਖਰਚਾ ਉਹਦਾ ਬੜੀ ਮੁਸ਼ਕਿਲ ਨਾਲ ਚੱਲਦਾ ਹੈਗਾ।
ਹੂੰ
ਉਹ ਸੋਚਦਾ ਮੇਰੇ ਬੱਚੇ ਬਹੁਤ ਹੁਸ਼ਿਆਰ ਆ ਪੜ੍ਹਨ ਨੂੰ, ਮੈਂ ਵੀ ਇਹਨਾਂ ਨੂੰ ਕੋਈ ਨਾ ਕੋਈ ਅਫਸਰ ਬਣਾਵਾਂ, ਪਰ ਉਹਦੇ ਕੋਲ ਇੰਨੀ ਪੂੰਜੀ ਨਹੀਂ ਹੁੰਦੀ ਹੈਗੀ। ਇਸ ਕਰਕੇ ਸਰਕਾਰ ਨੇ ਉਹਨਾਂ ਨੂੰ ਹੋਸਟਲ ਦਾ ਰਹਿਣ ਦਾ ਖਰਚਾ, ਪੜ੍ਹਾਈ ਦਾ ਖਰਚਾ, ਜਿਹੜੇ ਉੱਚ ਡਿਗਰੀ ਕਰਨੀ ਹੈਗੀ ਆ ਉਹ ਫ੍ਰੀ ਦਿੰਦੀ ਹੈਗੀ ਆ, ਮੰਨ ਲਓ ਸਾਰਾ ਖਰਚਾ ਸਰਕਾਰ ਦਿੰਦੀ ਹੈਗੀ ਆ।
ਹੂੰ
ਬਾਕੀ ਜੇ ਮਜ਼ਦੂਰ ਦੇ ਤੇ ਜੇ ਇਹਨਾਂ ਦੀ ਲੜਕੀ ਦੀ ਸ਼ਾਦੀ ਕਰਨੀ ਹੈਗੀ ਆ, ਸਰਕਾਰ ਇਹਨਾਂ ਦੀ ਸ਼ਾਦੀ ਦੇ ਪਿੱਛੇ ਸਰਕਾਰ ਦਾ ਸ਼ਗਨ ਸਕੀਮ ਦਿੰਦੀ ਸੀਗੀ ਤੇ ਇਹਨੂੰ ਮਤਲਬ ਕੋਰਟ ਮੈਰਿਜ ਰਜਿਸਟਰ ਕਰਾਉਣੀ ਪੈਂਦੀ ਹੈਗੀ ਆ।
ਹੂੰ ਹੂੰ
ਬਾਕੀ ਜੇਕਰ ਮਜ਼ਦੂਰ ਦੀ ਮੌਤ ਹੋ ਜਾਂਦੀ ਹੈਗੀ ਤਾਂ ਵਾਰਸਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ। ਜੇ ਕਿਸੇ ਦੀ ਮੌਤ ਹੋ ਜਾਂਦੀ ਹੈਗੀ ਆ ਤਾਂ ਸਰਕਾਰ ਉਹਨਾਂ ਦੇ ਸੰਸਕਾਰ ਵਾਸਤੇ ਵੀ 21,000 ਰੁਪਈਆ ਦਿੰਦੀ ਹੈਗੀ ਆ।
ਹੂੰ
ਇੱਥੋਂ ਤੱਕ ਜਿਹਨੇ ਕਾਪੀ ਬਣਾਈ ਹੁੰਦੀ 60 ਸਾਲ ਦੀ ਉਮਰ ਹੋ ਜਾਂਦੀ ਆ, ਉਸ ਤੋਂ ਬਾਅਦ ਸਰਕਾਰ ਉਹਨਾਂ ਨੂੰ ਪੈਨਸ਼ਨ ਦਿੰਦੀ ਹੈਗੀ ਆ।
ਹੂੰ
ਪੈਨਸ਼ਨ ਉਹਨੂੰ ਦਿੰਦੀ ਹੈਗੀ ਆ ਜਿਹੜੀ 10 ਸਾਲ ਕਾਪੀ ਚੱਲਦੀ ਹੋਵੇ।
ਹੂੰ
ਤੇ ਹੋਰ ਵੀ ਮਤਲਬ ਬਹੁਤ ਸਾਰੀਆਂ ਸਕੀਮਾਂ ਸਰਕਾਰ ਇਹ ਦਿੰਦੀ ਹੈਗੀ ਆ। ਇਸ ਤੇ ਇਹ ਕਹਿੰਦੇ ਮਤਲਬ ਇਹ ਰਜਿਸਟਰਡ ਵੱਧ ਤੋਂ ਵੱਧ ਹੋਣਗੇ।
ਹੂੰ ਯਾਨੀ ਕਿ ਆਪਾਂ ਜੇ ਸਕੀਮਾਂ ਦਾ ਫਾਇਦਾ ਲੈਣਾ ਹੈ ਤੇ ਜਿਹੜੀ ਆਪਣੇ ਇੱਕ ਤਾਂ ਆਪਣੇ ਆਪ ਨੂੰ ਜਿਹੜੀ ਕਾਪੀ ਉਹ ਚੱਲਦੀ ਹੋਣੀ ਚਾਹੀਦੀ ਹੈਗੀ ਹੈ, ਉਹਦੀ ਇਹ ਨਾ ਵੀ ਮਨਿਆਦ ਨਿਕਲ ਜਾਵੇ ਤੇ ਅਸੀਂ ਦੇਖੀਏ ਨਾ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਤਾਂ ਆਪਣੇ ਆਪ ਨੂੰ ਰਜਿਸਟਰ ਕਰਾਈਏ ਤੇ ਦੂਸਰਾ ਹੈ ਕਿ ਉਹਨੂੰ ਆਪਾਂ ਦੇਖਦੇ ਵੀ ਰਹੋ ਵੀ ਕਿਤੇ ਮਨਿਆਦ ਨਿਕਲ ਜਾਵੇ, ਤਾਂ ਕਿ ਉਹਨੂੰ ਜਿਹੜੇ ਰੀਨਿਊ ਕਰਾਉਂਦੇ ਰਹੀਏ ਆਪਾਂ।
ਹਾਂਜੀ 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 ਹਾਂਜੀ।
ਹੋਰ ਕੋਈ ਖਾਸ ਗੱਲ ਸਾਡੇ ਸੁਣਨ ਵਾਲੇ ਜਿਹੜੀ ਕਿ ਇਸ ਸਕੀਮਾਂ ਦਾ ਫਾਇਦਾ ਲੈਣਾ ਚਾਹੁੰਦੇ ਹੋਣ, ਕਿਸ ਤਰੀਕੇ ਦੀਆਂ ਕੋਈ ਦਿੱਕਤਾਂ ਆਉਂਦੀਆਂ ਇਸ ਕੰਮ ਦੇ ਵਿੱਚ?
ਇਸ ਤਰ੍ਹਾਂ ਅਸੀਂ ਜਿੱਦਾਂ ਸੈਮੀਨਾਰ ਪਿੰਡਾਂ 'ਚ ਲਾਈਦੇ, ਅਸੀਂ ਤਾਂ ਬਹੁਤ ਅਵੇਅਰਨੈਸ ਕਰੀਦਾ ਹੈਗਾ।
ਹੂੰ
ਅਸੀਂ ਤਾਂ ਮੈਂ ਸਰਕਾਰ ਨੂੰ ਅਪੀਲ ਕਰਦਾ ਹੈਗਾ ਵੀ ਦੁਬਾਰਾ ਫਿਰ ਕਾਪੀਆਂ ਪਿੰਡਾਂ ਦੇ ਵਿੱਚ ਬਣਾਏ ਜਾਣ। ਜਿੱਦਾਂ ਬਹੁਤ ਮਜ਼ਦੂਰ ਜਥੇਬੰਦੀਆਂ ਬਣੀਆਂ ਹੈਗੀਆਂ, ਉਹ ਵੀ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਸਮਾਜ ਸੇਵਾ ਕਰ ਸਕਦੀਆਂ ਹੈਗੀਆਂ, ਕਿਉਂਕਿ ਮਜ਼ਦੂਰਾਂ ਨੂੰ ਆਪਣੀ ਦਿਹਾੜੀ ਨਾ ਭੰਨਣੀ ਪਵੇ, ਕਿ ਉਹਦਾ ਖਰਚਾ ਘਰ ਦਾ ਬੜੀ ਮੁਸ਼ਕਿਲ ਨਾਲ ਚੱਲਦਾ, ਕਿ ਇਸ ਕਰਕੇ ਜੇ ਦਿਹਾੜੀਆਂ ਦੋ ਤਿੰਨ ਕਾਪੀ ਬਣਾਉਣ ਨੂੰ ਲੱਗ ਗਈਆਂ, ਕਾਪੀ ਅਪਲਾਈ ਕਰਦੇ ਆ ਔਨਲਾਈਨ, ਉਹ ਬਾਅਦ 'ਚ ਸੰਬੰਧਿਤ ਮਹਿਕਮੇ ਕੋਲ ਜਾਂਦੀ ਹੈਗੀ, ਉਹ ਮੌਕੇ 'ਤੇ ਕਦੇ ਓਬਜੈਕਸ਼ਨ ਦੱਸਦੇ ਤੁਹਾਡਾ ਆਹ ਆ।
ਹੂੰ ਠੀਕ ਹੈ ਜੀ। ਹੂੰ
ਬਾਅਦ 'ਚ ਉਹ ਮੇਰੇ ਤੋਂ ਵੀ ਇੱਦਾਂ ਦੇ ਕਈ ਕੇਸ ਆਏ ਹੈਗੇ, ਉਹ ਬਾਅਦ 'ਚ ਘੁੰਮਦੇ ਰਹਿੰਦੇ ਸਾਡਾ ਆਹ ਫਾਰਮ ਗਲਤ ਲਿਖਿਆ, ਸਾਡਾ ਆਹ ਨਹੀਂ ਲਿਖਿਆ ਹੈਗਾ। ਇਸ ਕਰਕੇ ਮੈਂ ਸਰਕਾਰ ਨੂੰ ਅਪੀਲ ਕਰਦਾ ਹੈਗਾ ਵੀ ਸਰਕਾਰ ਜਿਹੜੇ ਕੈਂਪ ਲਾ ਕੇ ਜਾਂ ਪਿੰਡਾਂ ਦੇ ਵਿੱਚ ਦੂਸਰੇ ਤਰ੍ਹਾਂ ਕਾਪੀਆਂ ਔਨਲਾਈਨ ਵੀ ਤੇ ਨੌ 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 ਔਨਲਾਈਨ ਵੀ ਬਣਾਈਆਂ ਜਾਣ।
ਇਹ ਕੀ ਆਪਾਂ ਘਰ ਬੈਠੇ ਵੀ ਕੰਮ ਕਰ ਸਕਦੇ ਹਾਂ ਕਿ ਉੱਥੇ ਸੇਵਾ ਕੇਂਦਰ 'ਚ ਹੀ ਆਉਣਾ ਪਊਗਾ ਫਿਰ ਆਪਾਂ ਨੂੰ?
ਕਾਪੀ ਬਣਾਉਣ ਲਈ ਤਾਂ ਸੇਵਾ ਕੇਂਦਰ 'ਚ ਹੀ ਆਉਣਾ ਹੀ ਪੈਣਾ ਹੈਗਾ ਜੀ। ਜੇ ਸਰਕਾਰ ਨੌ ਨੌ ਔਨਲਾਈਨ ਕਰ ਦੇਵੇ, ਫਿਰ ਤਾਂ ਆਪਣੇ ਘਰ ਬੈਠੇ ਕਾਪੀ ਬਣ ਸਕਦੀ ਹੈ ਜੀ। ਫਿਰ ਤਾਂ ਸਰਪੰਚ ਉਹਦੇ ਕੈਂਪ ਲਾਉਣ ਤਾਂ ਉੱਥੇ ਸੱਦ ਲੈਣ, ਮਤਲਬ ਕਿਸੇ ਦਿਨ, ਚਾਹੇ ਐਤਵਾਰ ਦਾ ਦਿਹਾੜੀ ਚਲੋ ਨਹੀਂ ਟੁੱਟਦੀ ਅਗਲੇ ਦੀ, ਤੇ ਉੱਥੇ ਫਿਰ ਮੌਕੇ ਤੇ ਕਾਪੀ ਇਹ ਬਣ ਜਾ ਸਕਦੀ ਹੈ।
ਸੋ ਜਸਵਿੰਦਰ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਕਿ ਸਾਡੇ ਮਜ਼ਦੂਰ ਦਿਵਸ ਦੇ ਉੱਪਰ ਕਿਸ ਕਿਸ ਤਰੀਕੇ ਦੀਆਂ ਸਹੂਲਤਾਂ, ਖਾਸ ਕਰਕੇ ਜਿਹੜੇ ਉਸਾਰੀ ਦੇ ਅਧੀਨ ਮਜ਼ਦੂਰ ਨੇ ਕੰਮ ਕਰਦੇ ਨੇ ਉਹਨਾਂ ਵਾਸਤੇ, ਉਹਨਾਂ ਦੇ ਬੱਚਿਆਂ ਵਾਸਤੇ ਜਿਹੜੀ ਕਿ ਸਰਕਾਰ ਕੰਮ ਕਰਦੀ ਹੈ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ ਸੰਧੂ ਸਾਹਿਬ, ਬੱਚਿਆਂ ਵਾਲਿਓ, ਗੱਲਾਂ ਬਾਤਾਂ ਤੁਹਾਂ ਕੀਤੀਆਂ ਲਈਆਂ ਸੁਣ, ਜਿਣਸਾਂ ਨੇ ਉਤਰਾਅ ਚੜ੍ਹਾਅ ਦਾ ਵੇਰਵਾ ਆਪਣੇ ਤੱਕ ਪਹੁੰਚ ਗਿਆ। ਦੇਖੋ, ਭਾਅ ਹੈ ਆਪਣੇ ਕੋਲੇ ਬੱਚਿਆਂ ਵਾਲੇ ਗੁੜ ਦਾ 4150 ਤੋਂ 4250 ਜਲੰਧਰ ਮੰਡੀ, 3500 ਤੋਂ ਲੈ ਕੇ 3550 ਰੁਪਏ ਅੰਮ੍ਰਿਤਸਰ ਮੰਡੀ ਸਾਰਾ ਹਫਤਾ ਰਿਹਾ। 3600 ਰੁਪਏ ਤੋਂ ਲੈ ਕੇ 3700 ਰੁਪਏ ਪਟਿਆਲਾ। ਆਲੂਆਂ ਦਾ।